ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਆਪਾਂ ਪਹੁੰਚੇ ਹਾਂ ਇੱਥੇ ਬੂਟਾ ਸਿੰਘ ਦਾ ਖੇਤ ਆ ਪਿੰਡ ਮੱਦੋਕੇ ਵਿਖੇ। ਇੱਥੇ ਕੋਈ ਇਹਨਾਂ ਦਾ ਕੋਈ ਪਹੀ ਦਾ ਰੌਲਾ ਸੀਗਾ। ਦੂਜੀ ਧਿਰ ਆ ਜਿਹੜੀ ਉਹ ਅ, ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਪਹੀ ਨੂੰ ਵਾਹੁਣ ਦੀ ਕੋਸ਼ਿਸ਼ ਕਰਦੀ ਸੀਗੀ। ਉਹਦੇ ਸੰਬੰਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਅ, ਬੰਦੇ ਨੇ ਸਹਾਰਾ ਲਿਆ। ਉਹਦੇ ਸੰਬੰਧ ਦੇ ਵਿੱਚ ਅੱਜ ਇੱਥੇ ਖੇਤ ਅ, ਇਕੱਠੇ ਹੋਏ ਆ ਕਿਸਾਨ ਦੇ। ਆਓ ਕਰਦੇ ਆ ਬਾਈ ਬੂਟਾ ਸਿੰਘ ਨਾਲ ਗੱਲਬਾਤ, ਕੀ ਆ ਇਹ ਇਹ ਮਾਜਰਾ, ਕਿਉਂ ਕ- ਇਕੱਠ ਹੋਇਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅ, ਇਹ ਇਕੱਠ ਇੰਨਾ ਕਿਵੇਂ ਹੋਇਆ ਜੀ, ਕੀ ਹੈ ਇਹਦੇ ਬਾਰੇ?
ਮੈਂ ਜੀ ਕਿਤੇ ਬੋਲਿਆ ਨਹੀਂ ਗਾ, ਇਹ ਬਾਈ ਜੀ ਗੱਲ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਇਹ ਕਿਵੇਂ ਆਪਣਾ ਅੱਜ ਦਾ ਇਕੱਠ ਹੋਇਆ, ਇਹਦੇ ਬਾਰੇ ਅ, ਜਾਣਕਾਰੀ ਦਿਓ ਜੀ।
ਜਿਹੜਾ ਇਹ ਅੱਜ ਦਾ ਇਕੱਠ ਆ, ਇਹ ਜਿਹੜੇ ਕਿਸਾਨ ਹੈਗੇ ਆ ਬੂਟਾ ਸਿੰਘ, ਇਹਨਾਂ ਨਾਲ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਧੱਕਾ ਹੋ ਰਿਹਾ ਵਾ।
ਹਾਂਜੀ, ਠੀਕ
ਕਿਉਂਕਿ ਦੂਜੀ ਧਿਰ ਵੀ ਪਿੰਡ ਦੀ ਆ, ਪਰ ਕਸੂਰ ਅਸੀਂ ਉਹਨਾਂ ਦਾ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਅਸਲੀ ਕਸੂਰਵਾਰ ਆ ਇਹਦੇ 'ਚ ਪ੍ਰਸ਼ਾਸਨ ਆ, ਸਰਕਾਰ ਕਸੂਰਵਾਰ ਆ, ਜਿਹੜੇ ਸਾਨੂੰ ਲੋਕਾਂ ਨੂੰ ਆਪਸ ਵਿੱਚ ਡਹਾ ਰਹੇ ਆ। ਕਿਉਂਕਿ ਸਰਕਾਰ ਸਾਡੇ ਨਾਲ ਮਾਰੂ ਨੀਤੀਆਂ ਨਿੱਤ ਲਾਗੂ ਨਵੀਆਂ ਕਰਦੀਆਂ ਕਿ ਸਾਡੇ ਲੋਕਾਂ ਦਾ ਜਿਹੜਾ ਧਿਆਨ ਆਪਸ ਵਿੱਚ ਲੋਕਾਂ 'ਚ ਹੀ ਰਹੀਏ ਅਸੀਂ। ਸੋ ਇਸ ਪਰਿਵਾਰ ਦਾ ਜਿਹੜਾ ਵਿਦ ਪ੍ਰੂਫ ਹੈਗਾ, ਖੂਹ ਹੈਗਾ, ਦਿਖਾ ਦਿਓ ਤੁਸੀਂ। ਇਸ ਖੂਹ ਨੂੰ ਪਹੀ ਆਉਂਦੀ ਆ ਜਿਹੜੀ ਇੱਥੇ ਜਿਹੜੀ ਦੂਜੀ ਧਿਰ ਆ ਉਹਨੇ ਤਕਸੀਮ ਕਰਾਈ ਆ। ਤਕਸੀਮ ਹਮੇਸ਼ਾ ਇਸ ਤਰ੍ਹਾਂ ਹੁੰਦੀ ਹੁੰਦੀ ਆ ਵੀ ਜਿਹੜੀ ਤਕਸੀਮ ਆ, ਅਸੀਂ ਮੈਂ ਤਕਸੀਮ ਕਰਾਉਣੀ ਚਾਹੁੰਦਾ ਤਾਂ ਉਹ ਤਕਸੀਮ ਇਹ ਆ ਵੀ ਜਿਹੜੇ ਜਿਹੜੇ ਨੰਬਰਾਂ 'ਤੇ ਮੇਰਾ ਕਬਜ਼ਾ ਉਹ ਤਕਸੀਮ ਹੋ ਜਾਣੀ ਚਾਹੀਦੀ ਆ ਤੇ ਦੂਜੀਆਂ ਧਿਰਾਂ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਹੋ ਜਾਣੀ ਚਾਹੀਦੀ ਆ। ਪਰ ਜਿਹੜੀ ਇਹ ਤਕਸੀਮ ਹੋਈ ਆ ਕੋਈ ਹੋਰ ਵੱਖਰੇ ਜਿਹੇ ਢੰਗ ਨਾਲ ਹੋ ਗਈ ਆ। ਇਹ ਤਕਸੀਮ ਇਸ ਤਰ੍ਹਾਂ ਹੋ ਗਈ ਵੀ ਨੰਬਰ ਭੰਨ ਕੇ ਤਕਸੀਮ ਹੋ ਗਈ ਆ। ਇੱਕ ਬੰਦਾ ਜਿਹੜਾ ਆਪਦੀ ਵਾਹ ਨੂੰ ਚੌਰਸ ਕਰ ਜਾਂਦਾ ਤੇ ਦੂਜੇ ਜਿਹੜੇ ਬਾਕੀ ਹਿੱਸੇਦਾਰ ਹੈਗੇ ਆ ਉਹਨਾਂ ਨੂੰ ਜਿਹੜੇ ਹੈਗੇ ਆ ਖਿੱਤਿਆਂ 'ਚ ਵੰਡਿਆ ਜਾ ਰਿਹਾ। ਸੋ ਇਹਦੇ ਵਿੱਚ ਸਾਰਾ ਸਿੱਧੇ ਦਾ ਸਿੱਧਾ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਇਨਵੋਲਵ ਆ, ਜਿਨ੍ਹਾਂ ਨੇ ਇਹ ਜਿਹੜੀ ਸਾਰਾ ਵਸਾਦ ਦੀ ਜਿਹੜੀ ਇਹ ਜੜ ਹੈਗੇ ਆ। ਸੋ ਉਹਦੇ ਸੰਬੰਧ 'ਚ ਜਦੋਂ ਇਹ ਪਰਿਵਾਰ ਨਾਲ ਇਹ ਧੱਕਾ ਹੋਣ ਲੱਗਾ ਤਾਂ ਇਹ ਜਥੇਬੰਦੀ ਕੋਲੇ ਸਾਡੇ ਪ੍ਰਧਾਨ ਜਗਤਾਰ ਸਿੰਘ ਮੱਦੋਕੇ ਕੋਲੇ ਆਏ। ਸੋ ਅਸੀਂ ਜਿਹੜਾ ਦੂਸਰਾ ਪਰਿਵਾਰ ਆ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਕੋਈ ਇਹ ਨਹੀਂ ਵੀ ਅਸੀਂ ਇੱਕ ਤਰਫੀ ਗੱਲ ਲੈ ਕੇ ਤੁਰ ਪਏ ਆ। ਸਾਡੀ ਸਾਰੀ ਟੀਮ, ਬਲਾਕ ਟੀਮ ਉਸ ਦੂਸਰੇ ਪਰਿਵਾਰ ਨਾਲ ਜਿਹੜਾ ਬੈਠ ਕੇ ਵੀ ਗੱਲਬਾਤ ਕਰਨ ਦੀ, ਇਹਨੂੰ ਗੱਲ ਨੂੰ ਜਿਹੜਾ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੱਲ੍ਹ ਸ਼ਾਮ ਨੂੰ ਵੀ ਬੈਠੇ ਆ, ਅੱਜ ਸੁਬਾਹ ਵੀ ਬੈਠੇ ਆ ਵੀ ਯਾਰ ਇਸ ਤਰ੍ਹਾਂ ਨਹੀਂ, ਗੁਆਂਢ ਮੱਥੇ ਆ, ਹਮੇਸ਼ਾ ਇਕੱਠੇ ਰਹਿਣਾ ਵਾ, ਇੱਕੋ ਪਿੰਡ 'ਚ ਰਹਿਣਾ, ਵੀ ਆਪਾਂ ਇਸ ਗੱਲ ਨੂੰ ਲੜਾਈ ਵਾਲੇ ਪਾਸੇ ਨਾ ਲਿਜਾਈਏ। ਚਲੋ ਨਹੀਂ ਸਿਰੇ ਚੜ੍ਹੀ, ਕਿਉਂਕਿ ਦੂਸਰੇ ਪਾਸੇ ਜਿਹੜਾ ਪ੍ਰਸ਼ਾਸਨ ਦਾ ਵੀ ਆਪਦੀ ਜ਼ੋਰ ਜਮਾਈ ਕਰ ਰਿਹਾ। ਸੋ ਇਸ ਕਰਕੇ ਜਿਹੜਾ ਇਹ ਅੱਜ ਉਹ ਪ੍ਰਸ਼ਾਸਨ ਵੱਲੋਂ ਜਾਂ ਪਰਿਵਾਰ ਵੱਲੋਂ ਇਹ ਜਿਹੜੀ ਰਸਤਾ ਵਾਹ ਕੇ ਮਤਲਬ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੀ ਟੀਮ ਨੇ ਉਹਨੂੰ ਨਹੀਂ ਹੋਣ ਦਿੱਤਾ ਤੇ ਨਾ ਹੀ ਹੋਣ ਦਿਆਂਗੇ। ਇਹ ਵੀ ਹੈਗਾ, ਇਹ ਇਹ ਭਾਵੇਂ ਹਾਈ ਕੋਰਟ ਦਾ ਫੈਸਲਾ ਆ ਜੇ, ਭਾਵੇਂ ਸੁਪਰੀਮ ਕੋਰਟ ਦਾ ਆ ਜੇ, ਪਰ ਜਿਹੜੇ ਸਾਡਾ ਕਾਨੂੰਨ ਆ ਉਹ ਦੋ ਤਰ੍ਹਾਂ ਦਾ, ਇੱਕ ਲਚਕੀਲਾ ਤੇ ਇੱਕ ਜਿਹੜਾ ਕਰੜਾ, ਜਾਣੀ ਜਿਹੜੇ ਜਿਹੜੇ ਆਮ ਗਰੀਬ ਲੋਕ ਆ ਉਹਨਾਂ ਵਾਸਤੇ ਲਚਕੀਲਾ, ਜਿਹੜੇ ਧਨਾਢ ਲੋਕ ਉਹਨਾਂ ਵਾਸਤੇ ਕਾਨੂੰਨ ਉਹ ਦੋ ਤਰਫਾ ਵਰਤਿਆ ਜਾ ਰਿਹਾ, ਜਿਹਦਾ ਕਰਕੇ ਇੱਥੇ ਵੀ ਜਿਹੜੀ ਇਹ ਲੋਕਾਂ ਦੀ ਕਚਹਿਰੀ ਆ, ਇਹ ਲੋਕਾਂ ਦੀ ਹਾਈ ਕੋਰਟ ਆ, ਇਹਦੇ 'ਚ ਜਿਹੜੇ ਫੈਸਲੇ ਹੋਣਗੇ ਉਹ ਸਹੀ ਤੇ ਹਕੀਕੀ ਜ਼ਮੀਨੀ ਜੋ ਜ਼ਮੀਨ ਜ਼ਮੀਨੀ ਪੱਧਰ ਤੇ ਜੋ ਗਰਾਊਂਡ ਲੈਵਲ ਤੇ ਉਹ ਫੈਸਲੇ ਹੋਣੇ ਆ। ਸਾਨੂੰ ਹਾਈ ਕੋਰਟ ਦਾ, ਸੈਸ਼ਨ ਕੋਰਟ ਦਾ ਕੋਈ ਇਹਨਾਂ ਫੈਸਲਿਆਂ ਨਾਲ ਸਾਨੂੰ ਕੋਈ ਹੈ ਨਹੀਂ ਤੇ ਨਾ ਹੀ ਇਹ ਸਾਡੇ ਮੰਨਣ ਚਾਹੁੰਦੇ ਆ। ਜਥੇਬੰਦਕ ਢਾਂਚੇ ਨਹੀਂ ਇਹਨਾਂ ਗੱਲਾਂ ਨੂੰ ਮੰਨਣ ਚਾਹੁੰਦੇ, ਕਿਉਂਕਿ ਜਿਹੜੇ ਹਾਈ ਕੋਰਟਾਂ ਦੇ ਵਕੀਲ ਆ, ਜਿਹੜੇ ਜੱਜ ਆ, ਉਹ ਸਾਰੇ ਧਨਾਢ ਲੋਕਾਂ ਦੇ ਆ, ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਆ। ਸੋ ਇਸ ਮਸਲੇ ਤੇ ਜਿਹੜੀ ਅੱਜ ਗੱਲਬਾਤ ਇਹ ਅਸੀਂ ਇਕੱਠੇ ਹੋਏ ਆ ਤੇ ਬਾਕੀ ਸਾਡੇ ਬਲਵਿੰਦਰ ਸਿੰਘ ਜੀ ਹੈਗੇ ਆ ਪ੍ਰਧਾਨ ਜੀ, ਇਹਨਾਂ ਨਾਲ ਗੱਲ ਕਰੋ, ਜਗਤਾਰ ਸਿੰਘ ਹੈਗੇ ਆ, ਇਹ ਵੀ ਤੁਹਾਨੂੰ ਸਾਰੀ ਇਸ ਗੱਲ ਤੇ ਜਾਣਕਾਰੀ ਦੇਣਗੇ, ਕਿਉਂਕਿ ਜਿਹੜੀ ਵਿਦ ਪ੍ਰੂਫ ਹੈਗੀ ਆ ਰਿਕਾਰਡ ਇਹ ਇਹ ਤਾਂ ਲਿਆ ਕਿ ਹੁਣੇ ਅਸੀਂ ਇਹ ਜਿਹੜਾ ਨਕਸ਼ਾ ਇਹ ਪਰਿਵਾਰ ਨੂੰ ਦੇ ਹੀ ਨਹੀਂ ਸੀ ਰਿਹਾ। ਦੇਖੋ, ਲੱਠੇ ਨਕਸ਼ੇ ਦੀ ਜਿਹੜੀ ਫੋਟੋ ਕਾਪੀ ਆ ਕਾਨੂੰਗੋ ਪਟਵਾਰੀ ਨਹੀਂ ਸੀ ਦੇ ਰਿਹਾ। ਇਹ ਵੀ ਅਸੀਂ ਜਥੇਬੰਦਕ ਤੌਰ ਤੇ ਹੁਣੇ ਇੱਕ ਘੰਟਾ ਪਹਿਲਾਂ ਡੰਡੇ ਤੇ ਝੰਡੇ ਦੇ ਜ਼ੋਰ ਤੇ ਲੈ ਕੇ ਆਏ ਆ। ਪੁਰਾਤਨ ਖੂਹ ਆ, ਪੁਰਾਣੇ ਖੂਹ ਨੂੰ ਲਗਭਗ ਸੌ ਸਾਲ ਤੋਂ ਉੱਪਰ ਦੀ ਜਿਹੜੀ ਇਹ ਰਸਤਾ ਜਿਹੜਾ ਇਹ ਪਈ ਆਉਂਦੀ ਆ, ਖੂਹ ਉਵੇਂ ਜਿਹੜਾ ਹੈਗਾ ਨਾ ਬੌਲ ਵਾ।
ਦਰਸ਼ਕੋ, ਇਹ ਸਨ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰੈਸ ਸਕੱਤਰ, ਜਿਨ੍ਹਾਂ ਨੇ ਸਾਨੂੰ ਹੁਣ ਤੱਕ ਦਾ ਜੋ ਵੀ ਹੈ ਜਾਣਕਾਰੀ ਦਿੱਤੀ ਆ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਬਲਵਿੰਦਰ ਸਿੰਘ ਜੀ। ਹਾਂਜੀ, ਬਲਵਿੰਦਰ ਸਿੰਘ ਪ੍ਰਧਾਨ ਜੀ ਮੌਜੂਦ ਨੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਜੀ ਤੁਹਾਡਾ ਇਸ ਵਿਸ਼ੇ ਤੇ?
ਕਹਿਣਾ ਜੀ, ਇਹ ਸਦੀਆਂ ਤੋਂ ਪਹਿਲਾਂ ਖੂਹ ਲੱਗਾ, ਭਰਾਵਾਂ ਦਾ ਸਾਰਾ ਖੇਤ ਸੀ, ਇਕੱਠਾ ਸੀ, ਮੁਸ਼ਤਰਕਾ ਸੀ, ਉਹਦੇ ਵਿੱਚ ਇਹਨਾਂ ਦੀ ਭਰੱਪੇ ਨਾਲ ਵੰਡੀ ਸੀ। ਹੁਣ ਇੱਕ ਪਾਰਟੀ ਆਪਦੇ ਸਿਆਸੀ ਜ਼ੋਰ ਤੇ ਧੱਕੇ ਨਾਲ ਇਹਨਾਂ ਦਾ ਰਸਤਾ ਬੰਦ ਕਰਨਾ ਚਾਹੁੰਦੀ ਹੈ, ਜਿਹੜਾ ਕਿ ਬਹੁਤ ਸਮੇਂ ਤੋਂ ਚੱਲਦਾ। ਉਹ ਰਸਤੇ ਦਾ ਉਹਨੂੰ ਇਵਜ ਵੀ ਮਿਲਿਆ ਹੋਇਆ, ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੀ ਮਿਲੀ ਭੁਗਤਾਨ ਹੈ। ਉਹਦੇ ਵਿੱਚ ਸਾਡੀ ਜਥੇਬੰਦੀ ਨੇ ਸਾਰੀ ਘੋਖ ਪੜਤਾਲ ਕੀਤੀ ਹੈ ਵੀ ਇਹ ਪਾਰਟੀ ਸੱਚੀ ਹੈ, ਅਸੀਂ ਇਹਨਾਂ ਦੀ ਮਦਦ ਤੇ ਖੜੇ ਹਾਂ। ਜੋ ਨਿਆਂ ਸਰਕਾਰ ਦੇਊ ਸਾਨੂੰ ਉਹ ਤੇ ਯਕੀਨ ਨਹੀਂ, ਪਰ ਸਾਡਾ ਇਹ ਨਿਆਂ ਇਹਨਾਂ ਨੂੰ ਦਿਵਾਉਣਾ ਬਈ ਅਸੀਂ ਇਹ ਤੇ ਕਬਜ਼ਾ ਨਹੀਂ ਹੋਣ ਦੇਣਾ, ਬਰਕਰਾਰ ਪਈ ਰੱਖਾਂਗੇ ਜਿੰਨਾ ਚਿਰ ਚੱਲੂਗੀ, ਚਲਾਉਣੀ ਹੈ ਜੀ।
ਸਾਡੇ ਨਾਲ ਮੌਜੂਦ ਹੈ ਜੀ ਜਗਤਾਰ ਸਿੰਘ ਪ੍ਰਧਾਨ ਮੱਦੋਕੇ।
ਹਾਂਜੀ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮੱਦੋਕੇ ਅੰਗਰੇਜ਼ ਸਿੰਘ, ਬੂਟਾ ਸਿੰਘ ਤੇ ਕੇਵਲ ਸਿੰਘ ਦਾ ਪਹੀ ਦਾ ਰਸ ਇਹਦੇ ਰਸਤੇ ਦਾ ਚੱਕਰ ਪਿਆ ਵਿਆ। ਜੋ ਇਹ ਰਸਤਾ ਆਉਂਦਾ ਲਗਭਗ ਚੌਥੀ ਪੀੜ੍ਹੀ ਚ ਆ ਗਿਆ ਇਹ।
ਕਿੰਨੇ ਕਰਮਾਂ ਦੀ ਪਹੀ ਹੈ ਬਾਈ ਇਹ?
ਜਿਹੜਾ ਇਹ ਰਸਤਾ ਇਹਨਾਂ ਦਾ ਮੁਸ਼ਤਰਕੇ ਖਾਤੇ ਚੋਂ ਛੱਡਿਆ ਵਿਆ, ਜ਼ਮੀਨ ਚੋਂ ਦਿੱਤਾ ਹੋਇਆ ਸਾਰਿਆਂ ਨੂੰ, ਉਨੀ ਉਨੀ ਜਗ੍ਹਾ ਛੱਡ ਕੇ, ਮਤਲਬ ਇਹ ਸਾਂਝਾ ਖਾਤੇ 'ਚ ਤੁਰਿਆ ਆਉਂਦਾ।
ਪਿੱਛੇ ਰਹਿ ਮਾੜਾ, ਪਿੱਛੇ ਪਿੱਛੇ। ਹਾਂ, ਦੱਸ ਦੱਸੀ ਚੱਲ ਖੁੱਲੇ ਹੱਥ ਨਾਲ। ਮੂੰਹ ਵੀ ਮੂੰਹ ਵੀ ਉਧਰ ਕਰ, ਮੂੰਹ ਵੀ।
ਇਹ ਭਰਾਵੋ ਕੋਈ ਅੱਜ ਨਵਾਂ ਤਾਂ ਹੈ ਨਹੀਂ ਗਾ ਵੀ ਜਿਹੜਾ ਅੱਜ ਹੀ ਮਤਲਬ ਮਸਲਾ ਚੱਕ ਲਿਆ।
ਕੈਮਰੇ ਵਾਲੀ ਝਾਕਣ ਦੀ ਲੋੜ ਨਹੀਂ।
ਕਿਉਂ ਇਹ ਸਰਕਾਰਾਂ, ਇਹ ਜਿਹੜੀਆਂ ਸਰਕਾਰਾਂ ਅੱਖਾਂ ਮੀਚ ਕੇ ਕੰਮ ਕਰਦੀਆਂ, ਲੜਾਉਂਦੀਆਂ ਪੜਾਉਂਦੀਆਂ, ਇਹ ਮੁੱਢੋਂ ਹੀ ਤੁਰਿਆ ਆਉਂਦਾ ਇਹ ਕੰਮ।
ਉਂਗਲ ਉਧਰ ਨੂੰ, ਉਂਗਲ ਉਧਰ ਨੂੰ ਕਰ ਦੇ।
ਇਸ ਕਰਕੇ ਵੀ ਇਹ ਬਿਲਕੁਲ ਧੱਕਾ। ਪੁਰਾਣਾ ਖੂਹ ਮੌਜੂਦਾ ਉੱਥੇ ਖੜਾ ਸੌ ਸਾਲ ਦਾ ਘੱਟੋ ਘੱਟ ਹੋਊ, ਅੱਵਲ ਤਾਂ ਵੱਧ ਹੋਊਗਾ ਸੌ ਸਾਲ ਤੋਂ। ਕੋਈ ਇਹ ਨਵੀਂ ਗੱਲ ਨਹੀਂ ਹੈ, ਬਿਲਕੁਲ ਇਹ ਧੱਕਾ ਸਾਡੇ ਪਿੰਡ ਦਾ ਮਸਲਾ। ਅਸੀਂ ਦੂਜੀ ਧਿਰ ਨਾਲ ਵੀ ਬਹਿ ਕੇ ਗੱਲਬਾਤ ਕੀਤੀ, ਪਰ ਉਹ ਨਹੀਂ ਕਿਸੇ ਗੱਲ ਤੇ ਆਉਂਦਾ, ਉਹ ਧੱਕਾ ਕਰ ਰਿਹਾ।
ਬਸ ਤੁਰਿਆ ਚੱਲ ਸਿੱਧਾ ਚੁੱਪ ਕਰਕੇ।
ਉਹ ਕਹਿੰਦਾ ਵੀ ਪਈ ਮੈਂ ਵਾਹੁਣੀ ਵਾਹੁਣੀ ਆ। ਦੇਖੋ ਪ੍ਰਸ਼ਾਸਨ, ਐਸ ਡੀ ਓ ਜਾਂ ਮਤਲਬ ਪਟਵਾਰੀ ਜਾਂ ਤਹਿਸੀਲਦਾਰ, ਇਹਨਾਂ ਦੀ ਮਿਲੀ ਭੁਗਤ ਨਾਲ, ਕਾਨੂੰਗੋਈ ਨਾਲ ਇਹ ਸਰੇਆਮ ਧੱਕਾ ਹੋ ਰਿਹਾ। ਪਤਾ ਨਹੀਂ ਕੀ ਇਹਨਾਂ ਨੇ ਰਿਸ਼ਵਤ ਲਈ ਜਾਂ ਕੀ ਲਿਆ, ਤੇ ਇਦੂ ਬਿਨਾਂ ਤਾਂ ਕੋਈ ਧੱਕਾ ਹੋ ਹੀ ਨਹੀਂ ਸਕਦਾ ਗਾ। ਪਰ ਭਰਾਵੋ ਦੇਖੋ, ਜਿਹੜੀ ਜਾਇਜ਼ ਆ ਗੱਲ, ਇਹ ਲੋਕ ਅਦਾਲਤ ਆ, ਅਸੀਂ ਉਹ ਅਦਾਲਤਾਂ ਨੂੰ ਨਹੀਂ ਮੰਨਦੇ। ਸਾਡੇ ਇਹ ਜਿਹੜੇ ਫੈਸਲੇ ਆ ਅਦਾਲਤ 'ਚ ਹੋਣੇ ਆ, ਲੋਕਾਂ 'ਚ ਹੋਣੇ ਆ ਫੈਸਲੇ, ਤੇ ਕਰਾਂਗੇ ਵੀ ਇਹਦੇ 'ਚ, ਪਰ ਇਹ ਧੱਕਾ ਨਹੀਂ ਹੋਣ ਦੇਵਾਂਗੇ। ਜੇ ਉਹ ਬਹਿ ਕੇ ਸਾਡੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਭਰਾਵਾਂ ਤੌਰ 'ਤੇ, ਅਸੀਂ ਗੱਲਬਾਤ ਉੱਧਰ ਨੂੰ ਤੇ ਇੱਧਰੋਂ ਵੀ ਤਿਆਰ ਹਾਂ, ਜਿਵੇਂ ਮਰਜ਼ੀ। ਮਤਲਬ ਅਸੀਂ ਇੱਧਰੋਂ ਦੂਏ ਪਾਸੋਂ ਵੀ ਚਲੋ ਇਹਨਾਂ ਦੀ ਸਹਿਮਤੀ ਨਾਲ ਕਹਤਾ ਵੀ ਸਿੱਧੀ ਪਹੀ ਦੇ ਦਿਓ, ਗਾਂਹ ਦੂਏ ਪਾਸੋਂ ਦੇ ਦਿਓ, ਚਲੋ ਜੇ ਤੈਨੂੰ ਕੋਈ ਡਿੱਕਾ ਲੱਗਦਾ ਤੂੰ ਲਿਖਾ ਲਈ ਜਾਂ ਕੀ ਵੀ ਕਰ ਲਿਆ, ਪਰ ਇਹ ਬਿਲਕੁਲ ਗਲਤ ਆ। ਅਸੀਂ ਫੇਰ ਵੀ ਲੜਾਈ ਪੜ੍ਹਾਈ ਤੋਂ ਇਹਨਾਂ ਨੂੰ ਰੋਕ ਲਿਆ ਸੀ ਵੀ ਭਾਈ ਚਲੋ ਇੱਧਰ ਦੀ ਲੈ ਲਓ, ਪਰ ਉਸ ਤੋਂ ਹੀ ਭੱਜੇਗਾ। ਉਹ ਕਹਿੰਦਾ ਮੈਂ ਹੁਣ ਤਾਂ ਰਸਤਾ ਦੇਣਾ ਹੀ ਨਹੀਂ ਕਿਤੋਂ। ਇਸ ਕਰਕੇ ਫਿਰ ਸਾਨੂੰ ਆਪਣੀ ਟੀਮ ਬੁਲਾਉਣੀ ਪਈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਪਰ ਇਹ ਅਸੀਂ ਜਿੰਨਾ ਚਿਰ ਇਹ ਫੈਸਲਾ ਨਹੀਂ ਹੁੰਦਾ, ਅਸੀਂ ਇਹ ਪੈਲੀ ਵਾਹੁਣ ਨਹੀਂ ਦੇਵਾਂਗੇ।
ਪ੍ਰਧਾਨ ਜੀ, ਜਿਵੇਂ ਆਪਣੇ ਕਹਿਣ ਮੁਤਾਬਕ ਹੈ ਵੀ ਇਹ ਪ੍ਰਸ਼ਾਸਨ ਤੋਂ ਗਲਤੀ ਹੋਈ ਹੈ ਜਾਂ ਇਹਨਾਂ ਬੰਦਿਆਂ ਦੀ ਦੇਖ ਰੇਖ ਦੇ ਵਿੱਚ ਨਹੀਂ ਹੋਈ, ਕੋਈ ਭੁੱਲ ਹੋਈ ਆ, ਤੇ ਇਹਦੇ ਨਾਲ ਇਹਦਾ ਫੈਸਲਾ ਪਹੀ ਦਾ ਹੋਇਆ ਵਾ। ਤੇ ਅੱਜ ਦਾ ਜਿਹੜਾ ਵਿਸ਼ਾ, ਅੱਜ ਆਪਣਾ ਇੰਨਾ ਇਕੱਠ ਹੈ, ਤੇ ਇਹਦੇ ਬਾਰੇ ਪ੍ਰਸ਼ਾਸਨ ਨੂੰ ਕੋਈ ਆਪਾਂ ਜਾਣਕਾਰੀ ਦਿੱਤੀ ਆ? ਆ ਰਿਹਾ ਉਹ ਜਾਂ ਉਹਨਾਂ ਨੇ ਤੁਹਾਨੂੰ ਕੀ ਕਿਹਾ ਜੀ, ਕੋਈ ਦੱਸਿਆ ਤਾਂ ਉਹਨਾਂ ਬਾਰੇ?
ਹਾਂ, ਬਾਰ ਬਾਰ ਅਸੀਂ ਬੇਨਤੀ ਕੀਤੀ। ਚਲੋ ਇੱਧਰ।
ਜਿਹੜੀ ਤੁਸੀਂ ਗੱਲ ਕਰੀ ਹੈ ਵੀ ਭੁੱਲ ਹੋਈ ਵੀ ਹੈ, ਦੇਖੋ ਇਹ ਨਕਸ਼ਾ ਹੈ, ਨਕਸ਼ੇ ਤੇ ਬਕਾਇਦਾ ਪਈ ਆ ਖੂਹ ਛੱਬੀ ਨੰਬਰ ਹੈਗਾ। ਇਹ ਸਾਰਾ ਕੁਛ ਜਿਵੇਂ ਕਹਿ ਦਈਏ ਵੀ ਪੈਸਾ ਝੋਕ ਕੇ ਹੋਇਆ ਵਾ। ਜੇ ਇੱਥੇ ਸਾਡੇ ਮੌਕੇ ਦੇ ਡੀਸੀ ਸਾਹਿਬ ਕੋਲੇ ਪੂਰੀ ਪਾਵਰ ਆ, ਡੀਸੀ ਸਾਹਿਬ ਇਹਦੀ ਪੂਰੀ ਛਾਣਬੀਣ ਕਰਨ, ਉਹ ਦੇਖਣ ਵੀ ਜਿਹਨੇ ਊੜਾ ਆੜਾ ਨਕਸ਼ਾ ਜਿਹੜੇ ਪਟਵਾਰੀ ਨੇ ਬਣਾ ਕੇ ਦਿੱਤਾ, ਜਿਹੜੇ ਪਟਵਾਰੀ ਨੇ ਉੱਥੇ ਏਸੀ ਰੂਮ 'ਚ ਬੈਠ ਕੇ ਇਹ ਪਹੀ ਨਕਸ਼ੇ 'ਚ ਚੱਕਤੀ, ਉਹਨੇ ਪਹੀ ਚੱਕਤੀ ਇਹ, ਉਹ 'ਤੇ ਬਣਦੀ ਕਾਰਵਾਈ ਹੋਵੇ, ਸਾਡੇ ਲੋਕਾਂ ਦੇ ਰੌਲੇ ਨਹੀਂ ਪੈਂਦੇ।
ਹਾਂਜੀ, ਪਹੀ ਤਾਂ ਦੇਖ ਰਹੇ ਹਾਂ ਮੌਜੂਦ ਆ ਜੀ, ਅੱਜ ਵੀ ਮੌਜੂਦ ਆ।
ਸੌ ਸਾਲ ਤੋਂ ਉੱਪਰ ਦੀ ਮੌਜੂਦ ਆ, ਪਰ ਜਿਹੜੀ ਕਾਗਜ਼ਾਂ 'ਚ ਹੈਗੀ ਆ ਉਹ ਪਟਵਾਰੀ ਕਾਨੂੰਗੋ ਤਹਿਸੀਲਦਾਰ ਨੇ ਚੱਕਤੀ ਆ। ਆਪਸ ਵਿੱਚ ਭੜਿਆਉਣ ਵਾਲੀ ਗੱਲ ਕਰਤੀ ਇੱਕ ਗਵਾਂਢੀ ਨੂੰ ਗਵਾਂਢੀ ਦੇ ਨਾਲ, ਜਦੋਂ ਕਿ ਗਵਾਂਢੀ ਗਵਾਂਢੀ ਦਾ ਹਮਦਰਦੀ ਹੁੰਦਾ ਵਾ। ਇਹ ਫਿਰ ਇਹ ਮਹਿਕਮੇ ਦੀ ਅਣਗਹਿਲੀ ਆ, ਜਿਹੜੇ ਏਸੀ ਰੂਮ ਦੇ ਵਿੱਚ ਬੈਠੇ ਉੱਥੇ ਲੱਖਾਂ ਤਨਖਾਹਾਂ ਲੈ ਰਹੇ ਆ ਸਾਡੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਟੈਕਸ ਦੇ ਰੂਪ 'ਚ ਅਸੀਂ ਪੇ ਕਰਦੇ ਹਾਂ ਜਿਹੜਾ। ਉਦੋਂ ਅਗਲੀ ਗੱਲ ਕਰੀ ਤੁਸੀਂ ਪ੍ਰਸ਼ਾਸਨ ਦੀ, ਸਾਰੇ ਮੋਗੇ ਪ੍ਰਸ਼ਾਸਨ ਨੂੰ, ਸੀ I D ਨੂੰ ਅਸੀਂ ਸਵੇਰ ਦਾ ਦੱਸਿਆ ਹੋਇਆ, ਇੱਕ ਵੀ ਅਧਿਕਾਰੀ ਨੇ ਆ ਕੇ ਇੱਥੇ ਮੌਕਾ ਦੇਖਣ ਦੀ ਜ਼ਿੰਮੇਵਾਰੀ ਨਹੀਂ ਸਮਝੀ। ਇੱਕ ਵੀ ਅਧਿਕਾਰੀ ਨੇ, ਨਾ ਸਿਵਲ ਪ੍ਰਸ਼ਾਸਨ ਨੇ ਨਾ ਪੁਲਿਸ ਪ੍ਰਸ਼ਾਸਨ ਨੇ। ਕੀ ਇਹਨਾਂ ਦਾ ਇਹ ਬਣਦਾ ਨਹੀਂ ਆ ਵੀ ਉੱਥੇ ਯਾਰ ਕੋਈ ਆਪਸ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ? ਅਤੇ ਤੁਸੀਂ ਦੇਖੋ ਵੀ ਜਿਹੜੀ ਦੂਜੀ ਧਿਰ ਹੈਗੀ ਆ ਉਹ ਆਪਦੇ ਟਰੈਕਟਰ ਟਰਾਲੇ ਕਰਾ ਲੈ ਕੇ ਨਾਲ ਕਿੰਨਾ ਸਾਰਾ ਪ੍ਰਬੰਧ ਕੀਤਾ ਵਾ, ਹੈ ਨਾ। ਅਤੇ ਅਸੀਂ ਇਸ ਪਰਿਵਾਰ ਨੂੰ ਵੀ ਕਿਹਾ ਵੀ ਆਪਾਂ ਲੜਾਈ ਝਗੜੇ 'ਚ ਨਹੀਂ ਪੈਣਾ ਵਾ, ਆਪਾਂ ਜਿਹੜਾ ਸ਼ਾਂਤਮਈ ਨਾਲ ਜਿਹੜਾ ਆਪਾਂ ਕਾਗਜ਼ੀ ਪੱਤਰੀ ਇਹ ਕਿਸੇ ਵੀ ਹਾਲਤ 'ਚ ਜਿਹੜਾ ਇਹ ਇੱਕ ਕਾਰਪੋਰੇਟ ਘਰਾਣੇ ਦਾ ਫੈਸਲਾ ਇਹ ਇਹ ਲਾਗੂ ਨਹੀਂ ਹੋਣ ਦੇਣਾ। ਸਾਡੀ ਜਿਹੜੀ ਆ ਲੋਕ ਅਦਾਲਤ ਆ, ਅਸੀਂ ਅਸੀਂ ਪਹਿਲਾਂ ਵੀ ਕਿਹਾ ਵੀ ਜਿਹੜੇ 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 ਹਾਈ ਕੋਰਟ ਕੋਰਟਾਂ ਇਹ ਇਹ ਸਿਰਫ ਕਾਰਪੋਰੇਟਾਂ ਦੀਆਂ, ਮਾੜੇ ਬੰਦੇ ਦੀਆਂ ਕੋਰਟਾਂ ਨਹੀਂ। ਮਾੜੇ ਬੰਦੇ ਦੇ ਤਾਂ ਵਕੀਲ ਹੀ ਅਗਲੇ ਖਰੀਦ ਲੈਂਦੇ ਆ, ਉਹ ਮਾੜੇ ਬੰਦੇ ਦਾ ਵਕੀਲ ਸਾਡੇ ਕਾਗਜ਼ ਹੀ ਨਹੀਂ ਪੂਰੇ ਕੋਰਟ ਦੇ ਵਿੱਚ ਲਾਉਂਦਾ, ਕਿਉਂਕਿ ਮਾੜਾ ਬੰਦਾ ਉਹਨਾਂ ਨੂੰ ਉਨੀ ਪੂੰਜੀ ਨਹੀਂ ਦੇ ਸਕਦਾ। ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਦੇ ਸਾਰਾ ਮਾਮਲਾ ਧਿਆਨ 'ਚ ਆ, ਇੱਥੇ ਅਸੀਂ ਪ੍ਰਸ਼ਾਸਨ ਦੀ ਵੀ ਵੱਡੀ ਅਣਗਹਿਲੀ ਸਮਝਦੇ ਹਾਂ ਵੀ ਪ੍ਰਸ਼ਾਸਨ ਨੇ ਵੀ ਕੋਈ ਸਾਨੂੰ ਆਪਸ ਵਿੱਚ ਲੜਾਉਣ ਵਾਲੀ ਕੋਈ ਕਸਰ ਨਹੀਂ ਛੱਡੀ। ਇੱਥੇ ਜਿਹੜੀ ਪੰਜਾਬ ਸਰਕਾਰ ਆ ਇੱਥੇ ਜ਼ਿੰਮੇਵਾਰ ਹੈ ਇਹ ਚੀਜ਼ ਦੀ। ਕਿਉਂ ਨਹੀਂ ਉਹਨਾਂ ਨੇ ਜਿਹੜਾ ਕੋਈ ਇਨਵੋਲਵ ਇੱਥੋਂ ਦਾ ਇਲਾਕੇ ਦਾ ਅਧਿਕਾਰੀ ਹੈ, ਕਿਉਂ ਨਹੀਂ ਉਹਨੇ ਫਰਜ਼ ਸਮਝਿਆ ਆਪਦਾ ਇੱਥੇ ਆ ਕੇ ਕੋਈ ਦੋਨਾਂ ਤਰ੍ਹਾਂ ਦੀ ਗੱਲ ਸੁਣਦਾ, ਕੋਈ ਬੈਠ ਕੇ? ਜਦੋਂ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਅਸੀਂ ਬੈਠ ਕੇ ਜਿਹੜਾ ਇਹਨੂੰ ਮਸਲੇ ਨੂੰ ਸਿਰੇ ਲਾਉਣ ਲਈ ਤਿਆਰ ਹਾਂ, ਇਹਨੂੰ ਕਿਸੇ ਵੀ ਢੰਗ ਨਾਲ ਨਿਬੇੜੀਏ, ਕਿਉਂਕਿ ਪਿੰਡ ਦਾ ਮਸਲਾ ਵਾ, ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ, ਅਸੀਂ ਆਪ ਚਾਹੁੰਦੇ ਵੀ ਨਾ ਹੋਵੇ। ਸੋ ਪ੍ਰਸ਼ਾਸਨ ਨੇ ਕੋਈ ਵੀ ਇੱਥੇ ਕੋਈ ਵੀ ਅਧਿਕਾਰੀ ਨਹੀਂ ਆਇਆ।
ਇਹ ਸਨ ਜੀ ਪ੍ਰੈਸ ਸਕੱਤਰ ਸਰਬਜੀਤ ਸਿੰਘ, ਜਿਨ੍ਹਾਂ ਨੇ ਸਿੱਧਾ ਸਿੱਧਾ ਪ੍ਰਸ਼ਾਸਨ ਤੇ ਪਟਵਾਰੀ ਤੇ ਕਾਨੂੰਗੋ ਤੇ ਤਹਿਸੀਲਦਾਰ ਤੇ ਦੋਸ਼ ਲਾਏ ਆ ਤੇ ਇਹ ਗੱਲ ਕਹੀ ਹੈ ਇਹਨਾਂ ਨੇ ਕਿ ਇਹ ਜਦੋਂ ਤਨਖਾਹਾਂ ਇਹ ਇੰਨੀਆਂ ਮੋਟੀਆਂ ਲੈਂਦੇ ਆ ਤੇ ਇਹਨਾਂ ਦਾ ਫਰਜ਼ ਬਣਦਾ ਕਿ ਕਿਸਾਨ ਦੇ ਖੇਤ ਆ ਕੇ ਖੜ੍ਹ ਕੇ ਆਪਦੀ ਜ਼ਿੰਮੇਵਾਰੀ ਨਿਭਾਉਣ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਅਜੀਤ ਬਾਲ ਦਾ ਤਹਿਸੀਲਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਜੀਤ ਬਾਲ ਦਾ ਤਹਿਸੀਲਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਨਾਲ ਮੌਜੂਦ ਹੈ ਜੀ ਗੁਰਮੇਲ ਸਿੰਘ, ਪਿੰਡ ਮੱਦੋਕਿਆ ਤੋਂ ਨੰਬਰਦਾਰ ਆ ਇਸ ਪਿੰਡ ਦੇ। ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਗੁਰਮੇਲ ਸਿੰਘ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਇਹਦੇ ਬਾਰੇ ਜਾਣਕਾਰੀ ਦਿਓ ਜੀ। ਅੱਜ ਇੱਥੇ ਅਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਕੱਠ ਵੀ ਹੋਇਆ ਸੀਗਾ ਤੇ ਤੁਹਾਨੂੰ ਵੀ ਮੇਰਾ ਖਿਆਲ ਆ ਸੁਨੇਹਾ ਪਿੰਡ 'ਚ ਪ- ਪਤਾ ਲੱਗ ਹੀ ਜਾਂਦਾ ਵੀ ਕੋਈ ਰੌਲਾ ਇੱਥੇ।
ਹਾਂਜੀ, ਲੱਗਿਆ
ਤੇ ਇਹ ਕੀ ਇਹਦਾ ਮਸਲਾ ਕੀ ਹੈ ਜੀ, ਇਹਦੇ ਬਾਰੇ ਜਾਣਕਾਰੀ।
ਇਹ ਮਸਲਾ ਜੀ ਇਹ ਸਾਡੇ ਰਾਜੇ ਸਿੱਖਾਂ ਦਾ ਪਰਿਵਾਰ ਸੀ, ਬਜ਼ੁਰਗ ਦਸੌਂਧੀ ਸਿੰਘ ਦਾ ਪਰਿਵਾਰ ਹੈ, ਜਿਨ੍ਹਾਂ ਦੇ ਅੱਗੇ ਤਿੰਨ ਪਰਿਵਾਰ ਆ, ਜਿਨ੍ਹਾਂ ਦੇ ਸਰਦਾਰ ਬੂਟਾ ਸਿੰਘ ਹੋਣੀ, ਸਰਦਾਰ ਅੰਗਰੇਜ਼ ਸਿੰਘ ਹੋਣੀ ਤੇ ਸਰਦਾਰ ਬਾਰਾ ਸਿੰਘ ਹੋਣੀ, ਜਿਨ੍ਹਾਂ ਦੇ ਪੁਰਖੇ ਸੀ ਸਰਦਾਰ ਦਸੌਂਧੀ ਸਿੰਘ। ਇਹ ਰਾਜੇ ਸਿੱਖਾਂ ਦਾ ਪਰਿਵਾਰ ਸੀਗਾ ਜੀ, ਸਾਂਝਾ ਪਰਿਵਾਰ ਸੀ ਪਹਿਲਾਂ, ਤੇ ਇੱਕੋ ਮਸਤਰਕੇ ਦੀ ਇਹਨਾਂ ਦੀ ਜ਼ਮੀਨ ਹੈ। ਉਹ ਤੋਂ ਬਾਅਦ ਦੇ ਵਿੱਚ ਬਜ਼ੁਰਗਾਂ ਦੀ ਜਿਹੜੀ ਇਹ ਵੰਡ ਹੋਈ ਵੀ ਸੀ, ਤਕਰੀਬਨ ਸੌ ਸਾਲ ਤੋਂ ਲੈ ਕੇ ਰਸਤਾ ਤੇ ਵੰਡ ਜਿਹੜੀ ਹੈ ਇਸੇ ਤਰ੍ਹਾਂ ਹੀ ਤੁਰੀ ਆਉਂਦੀ ਹੈ। ਤਿੰਨਾਂ ਘਰਾਂ ਦੀ ਵੰਡ ਵੰਡੀ ਸੀ। ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਬਾਰਾ ਸਿੰਘ ਨੇ ਜਿਹੜੀ ਜ਼ਮੀਨ ਸੀਗੀ ਉਹ ਆਪਦੀ ਜ਼ਮੀਨ ਸਰਦਾਰ ਜਗਦੀਪ ਸਿੰਘ ਨੂੰ ਵੇਚਤੀ ਤੇ ਜਗਦੀਪ ਸਿੰਘ ਤੋਂ ਜ਼ਮੀਨ ਜਿਹੜੀ ਸਰਦਾਰ ਕੇਵਲ ਸਿੰਘ ਉਹਨਾਂ ਨੇ ਲੈ ਲਈ। ਪਰ ਜਿੱਥੇ ਸਰਦਾਰ ਕੇਵਲ ਸਿੰਘ ਨੇ ਜ਼ਮੀਨ ਲਈ ਸੀਗੀ, ਅੱਜ ਵੀ ਉਸੇ ਜਗ੍ਹਾ ਤੇ ਰਸਤਾ ਤੇ ਉਸੇ ਜਗ੍ਹਾ ਤੇ ਕਬਜ਼ਾ ਸਾਰਿਆਂ ਦਾ। ਉਸ ਤੋਂ ਬਾਅਦ ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਕੇਵਲ ਸਿੰਘ ਨੂੰ ਜ਼ਮੀਨ ਲਿਆ ਨੂੰ। ਉਸ ਤੋਂ ਬਾਅਦ ਕੇਵਲ ਸਿੰਘ ਨੇ ਜਿਹੜਾ ਤਕਸੀਮ ਦਾ ਕੇਸ ਲਾਇਆ, ਤਕਸੀਮ ਦਾ ਕੇਸ ਲਾ ਕੇ ਆਪਦੀ ਅਪਰੋਚ ਦੇ ਨਾਲ ਕਬਜ਼ਾ ਤੋੜ ਕੇ ਜਿਹੜੀ ਤਕਸੀਮ ਕਰਾਤੀ, ਜਿਹੜੀ ਬਜ਼ੁਰਗਾਂ ਦੀ ਪੁਰਖਿਆਂ ਦੀ ਖੂਹ ਤੇ ਜਾਂਦੀ ਜਿਹੜੀ ਪਈ ਸੀ ਉਹਨੂੰ ਖਤਮ ਕਰਕੇ ਤੇ ਆਪਦੀ ਜਿਹੜੀ ਜ਼ਮੀਨ ਸੀ ਆਪਦੇ ਚਾਰੇ ਦੇ ਚਾਰੇ ਕਿੱਲੇ ਰਸਤੇ ਤੇ ਕਰ ਲਏ ਤੇ ਦੂਜਿਆਂ ਦਾ ਜਿਹੜਾ ਰਸਤਾ ਉਹ ਬੰਦ ਕਰ ਦਿੱਤਾ। ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਬੂਟਾ ਸਿੰਘ ਨੇ ਅੱਧਾ ਕਿੱਲਾ ਜ਼ਮੀਨ ਜਿਹੜੀ ਵੈ ਲਈ ਸੀ, ਇਹ ਕਹਿੰਦਾ ਉੱਥੋਂ ਹੀ ਆਓ, ਉੱਥੋਂ ਹੀ ਆਓ ਤਾਂ ਲਗਭਗ ਘੱਟ ਤੋਂ ਘੱਟ ਛੇ ਸੱਤ ਕਿੱਲੇ ਜਿਹੜੀ ਜ਼ਮੀਨ ਛੱਡਣੀ ਪੈਂਦੀ ਆ, ਪਈ ਛੱਡਣੀ ਪੈਂਦੀ ਆ। ਇੱਕ ਬੰਦਾ ਸਰਕਾਰੀ ਪਈ ਤੇ ਚਾਰ ਕਿੱਲੇ ਲੈਣ ਦਾ, ਤੇ ਇਹ ਧੋਖਾ ਨਹੀਂ ਤਾਂ ਹੋਰ ਕੀ ਹੈ। ਬਿਲਕੁਲ ਨਹੀਂ, ਆਪਦੀ ਅਪਰੋਚ ਦੇ ਨਾਲ ਨੰਬਰ ਭੰਨ ਕੇ ਨਜਾਇਜ਼ ਕਬਜ਼ ਕਬਜ਼ਾ ਤੋੜ ਕੇ ਤਕਸੀਮ ਕਰਾਈ ਆ। ਮੈਂ ਤਾਂ ਇਹ ਆਖੂੰਗਾ ਵੀ ਉਸ ਮੌਕੇ ਦੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਸੀ, ਕਾਨੂੰਗੋ, ਤਹਿਸੀਲਦਾਰ ਤੇ ਪਟਵਾਰੀ, ਉਹ ਸਜ਼ਾ ਦੇ ਹੱਕਦਾਰ ਆ। ਉਹਨਾਂ ਨੇ ਕਿਉਂ ਫਸਾਦ ਪਾਇਆ? ਜੇ ਮੈਂ ਕਹਿੰਦਾ ਤੇ ਮੇਰੇ ਕਹਿਣ ਤੇ ਇਹ ਤਾਂ ਨਹੀਂ ਵੀ ਨੰਬਰ ਤੋੜ ਕੇ ਤਕਸੀਮ ਕਰ ਦਿਓ। ਪੁਰਖਾਂ ਤੋਂ ਆ ਰਹੀ ਪਈ, ਮੈਂ ਘੱਟ ਤੋਂ ਘੱਟ ਇਸ ਜ਼ਮੀਨ ਦੇ ਵਿੱਚ ਵੀਹ ਸਾਲ ਦੇ ਕਰੀਬ ਕਿਰਾਇਆ ਵਾ। ਇਹ ਜ਼ਮੀਨ ਸਾਰੀ ਮੈਂ ਖੁਦ ਵਾਹੁੰਦਾ ਰਿਹਾ ਤੇ ਇੱਥੇ ਜ਼ਮੀਨ ਜਿਹੜੀ ਇਸੇ ਤਰ੍ਹਾਂ ਹੀ ਪਈ ਜਿੱਥੇ ਬਰਕਰਾਰ ਅੱਜ ਆ ਉੱਥੇ ਹੀ ਸੀ। ਪਰ ਇਹ ਕੇਵਲ ਸਿੰਘ ਦਾ ਸਰਾਸਰ ਨਜਾਇਜ਼ ਧੱਕਾ, ਕਿਉਂਕਿ ਕਾਨੂੰਨੀ ਤੌਰ ਤੇ ਜਿਹੜਾ ਥੋੜ੍ਹਾ ਜਿਹਾ ਉਹ ਟੈਕਨੀਕਲ ਤੌਰ ਤੇ ਉਹ ਹਾਵੀ ਆ, ਤੇ ਜਿਹੜਾ ਦੂਸਰੀ ਪਾਰਟੀ ਆ ਬੂਟਾ ਸਿੰਘ ਨੂੰ ਤੇ ਅੰਗਰੇਜ਼ ਸਿੰਘ ਨਹੀਂ, ਉਹ ਕਾਨੂੰਨੀ ਤੌਰ ਤੇ ਥੋੜ੍ਹਾ ਜਿਹਾ ਢਿੱਲੇ ਕਹਿ ਲਈਏ, ਚਲੋ ਢਿੱਲੇ ਚੱਲਦੇ ਆ। ਪਰ ਮਤਲਬ ਜਿਹੜਾ ਹੈਗਾ ਇਹ ਬਿਲਕੁਲ ਹੀ ਅੰਗਰੇਜ਼ ਸਿੰਘ ਉਹਨਾਂ ਦੇ ਨਾਲ ਬਿਲਕੁਲ ਸਰਾਸਰ ਧੱਕਾ। ਇਹ ਅਸੀਂ ਖੁਦ ਵੀ ਪ੍ਰਸ਼ਾਸਨ ਦੇ ਧਿਆਨ 'ਚ, ਤਹਿਸੀਲਦਾਰ ਸਾਹਿਬ ਦੇ, ਕਾਨੂੰਗੋ ਸਾਹਿਬ ਦੇ, ਪਟਵਾਰੀ ਸਾਹਿਬ ਦੇ, ਸਾਰਿਆਂ ਨੇ ਪ੍ਰਸ਼ਾਸਨ ਧਿਆਨ ਲਿਆਂਦੀ ਵੀ ਆ ਗੱਲ ਵੀ ਬਿਲਕੁਲ ਇਹ ਗਲਤ ਹੋਇਆ।
ਉਹ ਜਦੋਂ ਵੀ ਗੱਲ ਕਰਦੇ ਆ, ਸਾਨੂੰ ਉਹ ਗੱਲ ਕਹਿੰਦੇ ਵੀ ਇਹ ਮੌਕੇ ਤੇ ਜਿਹੜੇ ਪਟਵਾਰੀ ਕਾਨੂੰਗੋ ਕਰ ਗਏ ਤੇ ਉਹ ਗਲਤ ਕਰ ਗਏ। ਜੇ ਗਲਤ ਕਰ ਗਏ ਤਾਂ ਉਹਨੂੰ ਠੀਕ ਕੌਣ ਕਰੂਗਾ?
ਨੰਬਰਦਾਰ ਸਾਹਿਬ, ਜਿਵੇਂ ਆਮ ਬੰਦੇ ਨਾਲੋਂ ਤੁਸੀਂ ਇਹਨਾਂ ਕੇਸਾਂ ਦੇ ਵਿੱਚ ਜ਼ਿਆਦਾ ਵਿਚਰਦੇ ਆ, ਤੁਹਾਡੀ ਡਿਊਟੀ ਰਹਿੰਦੀ ਹੈ ਇਹ ਤੇ ਜਿਵੇਂ ਹੁਣ ਇਹ ਪ੍ਰਸ਼ਾਸਨ ਨੇ, ਦੂਜੇ ਨੇ, ਇਹ ਕੰਨਗੋ ਤਹਿਸੀਲਦਾਰ ਨੇ ਇਹ ਜੋ ਵੀ ਕੀਤਾ ਫੈਸਲਾ, ਜਿਵੇਂ ਅੱਜ ਵੀ ਆਪਾਂ ਜਿਹੜੀ ਪਹੀ ਦਾ ਰੌਲਾ ਹੈ, ਜਿਹੜੀ ਇੱਥੋਂ ਖਤਮ ਕੀਤੀ ਗਈ ਆ, ਉਹਦੇ ਉੱਤੇ ਖੜ੍ਹੇ ਹਾਂ ਜੀ।
ਜੀ।
ਤੇ ਤੁਹਾਡੇ ਮੁਤਾਬਕ ਕੀ ਇਹਨਾਂ ਦਾ ਹੱਕ ਨਹੀਂ ਬਣਦਾ ਜੀ ਵੀ ਇਹ ਉੱਥੇ ਬੈਠੇ ਏਸੀਆਂ ਦੇ ਵਿੱਚ ਹੀ ਫੈਸਲੇ ਕਰ ਸਕਦੇ ਆ, ਜਾਂ ਇਹਨਾਂ ਦਾ ਹੱਕ ਬਣਦਾ ਵੀ ਆਪਦੀ ਕੁਰਸੀ ਛੱਡ ਕੇ ਇਹ ਕਿਸਾਨ ਦੇ ਖੇਤ 'ਚ ਜਾ ਕੇ ਸਮੱਸਿਆ ਦੇਖਣ ਉੱਥੇ ਵੀ ਕੀ ਹੈ?
ਇਹ ਜਿਹੜੇ ਮੌਕੇ ਦੇ ਅਧਿਕਾਰੀ ਸੀ ਜੀ, ਉਹਨਾਂ ਨੇ ਏਸੀਆਂ 'ਚ ਬਹਿ ਕੇ ਫੈਸਲੇ ਕੀਤੇ ਆ ਤੇ ਜਾਂ ਫਿਰ ਕੋਈ ਲਾਲਚ ਦੇ ਵਿੱਚ ਆ ਕੇ ਕੀਤੇ ਆ। ਬਿਲਕੁਲ ਸਰਾਸਰ ਗਲਤ ਆ। ਪੂਰੇ ਦਾ ਪੂਰਾ ਪਿੰਡ ਇਸ ਤਕਸੀਮ ਦੇ ਖਿਲਾਫ ਆ ਸਾਡਾ। ਮੈਂ ਇਹ ਕਹਿੰਦਾ ਵੀ ਜੇ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਇਹ ਇਨਸਾਫ ਹੋਇਆ ਤੇ ਪੂਰੇ ਪਿੰਡ ਨੂੰ ਹੱਥ ਖੜੇ ਕਰਾ ਲਵੇ ਵੀ ਜੇ ਕੇਵਲ ਸਿੰਘ ਦੇ ਹੱਕ ਦੇ ਦਸ ਪਰਸੈਂਟ ਵੀ ਬੰਦੇ ਖੜ ਜਾਣ ਤੇ ਇਹੀ ਜਿਹੜੀ ਤਕਸੀਮ ਆ ਉਹ ਕੇਵਲ ਸਿੰਘ ਦੇ ਹੱਕ 'ਚ ਕਰ ਦੇਣਾ, ਸਾਨੂੰ ਮਨਜ਼ੂਰ ਹੋਊਗੀ। ਬਸ ਮੈਂ ਇੱਕ ਸਰਕਾਰੀ ਨੁਮਾਇੰਦਾ ਹੋਣ ਦੇ ਨਾਤੇ, ਪਿੰਡ ਦਾ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ, ਮੈਂ ਘੱਟ ਤੋਂ ਘੱਟ ਤਿੰਨ ਵਾਰਾਂ ਪੰਚਾਇਤ 'ਚ ਆ ਗਿਆ ਜੀ, ਠੀਕ ਹੈ ਨਾ ਗੱਲ, ਤੇ ਤਕਰੀਬਨ ਥੋੜ੍ਹੀ ਬਹੁਤੀ ਨੌਲੇਜ ਵੀ ਰੱਖਦੇ ਹਾਂ। ਪਰ ਮੰਨ ਕੱਲ ਇਹ ਬਿਲਕੁਲ ਸਰਾਸਰ ਗਲਤ ਹੋਇਆ ਵੀ ਇੱਕ ਨੂੰ ਰਸਤਾ ਨਾ ਮਿਲੇ। ਜੇ ਰਸਤਾ ਦੇਣਾ ਤਾਂ ਉਹਦਾ ਹਿੱਸਾ ਵੀ ਲੱਗਦਾ। ਕੀ ਗੱਲ, ਉਹ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਦੂਸਰੇ ਭਰਾ ਕਿੱਥੋਂ ਦੀ ਜਾਣਗੇ? ਬਿਲਕੁਲ ਸਰਾਸਰ ਗਲਤ ਹੋਇਆ। ਮੈਂ ਕਹਿੰਦਾ ਵੀ ਪ੍ਰਸ਼ਾਸਨ ਨੂੰ ਆ ਜਾਣਾ ਚਾਹੀਦਾ, ਆ ਕੇ ਪ੍ਰਸ਼ਾਸਨ ਹੱਥ ਹੀ ਖੜੇ ਕਰਾ ਲਏ ਪਿੰਡ ਦੇ ਵੀ ਕਿੰਨੇ ਕਿੰਨੇ ਕੁ ਬੰਦਿਆਂ ਨੂੰ ਜਾਇਜ਼ ਤੇ ਨਜਾਇਜ਼ ਜਾਂਦੇ ਆ। ਮੈਂ ਗੁਰੂ ਸਾਹਿਬ ਦੇ ਮੂਹਰੇ ਅਰਦਾਸ ਬੇਨਤੀ ਕਰਕੇ ਆਣਾ ਵੀ ਇਸ ਬੰਦੇ ਨੇ ਸਰਾਸਰ ਧੱਕਾ ਕੀਤਾ ਤੇ ਗਲਤ ਹੋਇਆ ਇਹ, ਤੇ ਮੈਂ ਇਸ ਗੱਲ ਦੀ ਸਹੁੰ ਖਾਣ ਨੂੰ ਵੀ ਤਿਆਰ ਹਾਂ ਵੀ ਜਿੱਥੇ ਇਹਨੇ ਜ਼ਮੀਨ ਲਈ ਸੀ ਅੱਜ ਵੀ ਕਬਜ਼ਾ ਉੱਥੇ ਹੈ, ਆ ਕੇ ਪ੍ਰਸ਼ਾਸਨ ਵੇਖ ਸਕਦਾ। ਬਿਲਕੁਲ ਇਹਨੇ ਧੱਕਾ ਕੀਤਾ, ਕਾਗਜ਼ੀ ਧੱਕਾ ਹੋਇਆ, ਤੇ ਮੈਂ ਕਹਿੰਦਾ ਉਸ ਮੌਕੇ ਅਧਿਕਾਰੀਆਂ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ।
ਇਹ ਸਨ ਜੀ ਗੁਰਮੇਲ ਸਿੰਘ ਪਿੰਡ ਦੇ, ਪਿੰਡ ਮੱਦੋਕਿਆਂ ਤੋਂ, ਜਿਹੜੇ ਕਿ ਨੰਬਰਦਾਰ ਵੀ ਆ, ਇਹਨਾਂ ਕੇਸਾਂ ਦੇ ਨਾਲ ਆਥਣ ਸਵੇਰ ਹੀ ਵਿਚਰਦੇ ਆ। ਤੇ ਦੋਸਤੋ, ਦੂਜੀ ਗੱਲ ਇਹ ਵੀ ਆ, ਇਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜੇ ਹੈਗੇ ਆ ਪਟਵਾਰੀ, ਤਹਿਸੀਲਦਾਰ ਤੇ ਕਾਨੂੰਗੋ, ਉਹਨਾਂ ਨੂੰ ਆਪਣੀ ਕੁਰਸੀ ਛੱਡ ਕੇ ਜਦੋਂ ਇਹੋ ਜਿਹਾ ਮ- ਮਸਲਾ ਹੁੰਦਾ ਤੇ ਆਪਣੀ ਕੁਰਸੀ ਛੱਡ ਕੇ ਇਸ ਗੱਲਾਂ ਦਾ ਧਿਆਨ ਦੇਣ ਦੀ ਜ਼ਰੂਰਤ ਹੈ। ਦੇਖੋ, ਅੱਜ ਵੀ ਆਪਾਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਨੂੰ ਕੈਮਰਾ ਕਰਕੇ ਦਿਖਾਇਆ ਜਾਵੇ, ਜਿਹੜੀ ਪਹੀ ਦਾ ਰੌਲਾ ਉਸੇ ਪਹੀ ਦੇ ਉੱਤੇ ਖੜ੍ਹੇ ਹਾਂ। ਇਸ ਪਹੀ ਦਾ ਰੌਲਾ ਜੀ, ਇਹ ਪਹੀ ਕਾਗਜ਼ਾਂ ਦੇ ਵਿੱਚ ਬਿਲ ਬੇ ਬੇਸ਼ੱਕ ਦੀ ਖਤਮ ਕਰ ਦਿੱਤੀ ਆ ਅਧਿਕਾਰੀਆਂ ਨੇ, ਪਰ ਅੱਜ ਵੀ ਅਸੀਂ ਅੱਜ ਵੀ ਅਸੀਂ ਉਸੇ ਪਹੀ ਦੇ ਉੱਤੇ ਖੜ੍ਹੇ ਹਾਂ। ਇਹ ਅੱਜ ਵੀ ਮੌਜੂਦ ਆ ਪਹੀ। ਤੁਸੀਂ ਦੇਖ ਰਹੇ ਹੋ Malwa Vision, ਮੈਂ ਨੀਟੂ ਲਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ।
ਦੋਸਤੋ, ਦੂਜੀ ਧਿਰ ਦੇ ਮੌਜੂਦ ਆ ਆਪਣੇ ਨਾਲ ਕਿਸਾਨ ਕੇਵਲ ਸਿੰਘ, ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਤੇ, ਅ, ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਕੇਵਲ ਸਿੰਘ ਜੀ, ਅੱਜ ਦਾ ਜੋ ਇੱਥੇ ਇਕੱਠ ਰੱਖਿਆ ਸੀਗਾ, ਅ, ਤੁਸੀਂ ਦੇਖਿਆ, ਤੁਸੀਂ ਖੇਤ ਪਹੁੰਚੇ ਆ, ਤੇ ਕੀ ਕਾਰਨ ਹੈ ਜੀ ਇਹਦਾ?
ਨਹੀਂ, ਇਕੱਠ ਰੱਖਿਆ ਨਹੀਂ ਸੀ ਅੱਜ ਇਹ।
ਹਾਂਜੀ।
ਇਸ ਅਸੀਂ ਮੈਂ ਆਪਦੀ ਜ਼ਮੀਨ ਦੀ ਤਕਸੀਮ ਕਰਾਈ ਆ।
ਠੀਕ ਹੈ।
ਤਕਸੀਮ ਕਰਾਉਣ ਤੋਂ ਬਾਅਦ ਉਹਦਾ ਅੱਜ ਦਖਲ ਪੈਣਾ ਸੀ।
ਠੀਕ ਹੈ।
ਸਾਰੀ ਕਾਰਵਾਈ ਪੂਰੀ ਸੀ। ਇਹਨਾਂ ਨੇ ਆਪਦਾ ਰਾਜਨੀਤਿਕ ਰਸੂਖ ਵਾਸਤੇ ਉਹਨਾਂ ਵਰਤ ਕੇ ਉਹਨਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ ਨੂੰ ਰੋਕਿਆ, ਤੇ ਇਸ ਕਰਕੇ ਉਹ ਨਹੀਂ ਆਏ ਤੇ ਸਾਡਾ ਕੰਮ ਅੱਜ ਵਿੱਚ ਰਹਿ ਗਿਆ।
ਕੀ ਸਰ ਮੋ- ਤੁਹਾਡੇ ਕੋਲੇ ਆਰਡਰ ਮੌਜੂਦ ਹੈ ਇਹਦੇ, ਉਹ ਪੜ੍ਹ ਕੇ ਦੱਸ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਕੋਲੇ ਹੈਗੇ ਆਰਡਰ ਇਹ, and the Court of Financial Commissioner Appeals Punjab Revenue Chandigarh. ਇਹ ਜੀ ਆਰਡਰ ਹੈਗਾ ਇਕੱਤੀ ਇੱਕ ਚੌਵੀ ਦਾ ਜੀ। ਇਕੱਤੀ ਇੱਕ ਚੌਵੀ ਨੂੰ ਸਟੇ ਹੋਇਆ ਤੇ ਖਤਮ ਹੋਇਆ, ਤੇ ਆਹ ਜਿਹੜਾ ਉਹਨਾਂ ਨੇ ਇਹਨਾਂ ਨੇ ਕੇਸ ਕੀਤਾ ਸੀਗਾ ਉੱਥੇ ਅਠਾਈ ਤਿੰਨ ਚੌਵੀ ਨੂੰ, ਇਹ ਮੇਰੇ ਹੱਕ 'ਚ ਹੋ ਗਿਆ ਐਫ ਸੀ ਆਰ ਸਾਹਿਬ ਦੇ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਸੀਗਾ, ਉਹ ਵੀ ਕੇਸ ਮੇਰੇ ਹੱਕ ਦੇ ਵਿੱਚ ਹੋਇਆ ਵਿਆ।
ਹਾਂਜੀ,
ਉਹ ਤੇਈ ਅੱਠ ਤੇਈ ਨੂੰ ਹਾਈ ਮਾਣਯੋਗ ਹਾਈ ਕੋਰਟ ਨੇ ਡੀ ਸੀ ਸਾਹਿਬ ਨੂੰ ਹੁਕਮ ਕੀਤੇ ਸੀ ਦਸਾਂ ਦਿਨਾਂ ਦੇ ਵਿੱਚ ਵਿੱਚ ਉਹ ਦਖਲ ਕਰਨ ਪਾਉਣਗੇ। ਇਹ ਹੁਣ ਇਹਨਾਂ ਨੇ ਫੇਰ ਰੋਕ ਲਿਆ। ਹੁਣ ਟਾਈਮ ਜ਼ਿਆਦਾ ਹੋ ਗਿਆ। ਹੁਣ ਮੈਂ ਹੋਰ ਇਹਦੇ ਬਾਰੇ ਕੀ ਕਹਿਣਾ। ਆਹ ਇਹਨਾਂ ਦਾ ਜਿਹੜਾ ਸਟੇ ਸੀਗਾ, ਸਟੇ ਵੀ ਉਹਨਾਂ ਦਾ ਸਮਾਪਤ ਹੋ ਹੋ ਪਹਿਲਾਂ ਹੀ ਟੁੱਟ ਗਿਆ ਸੀ। ਇਕੱਤੀ ਇੱਕ ਚੌਵੀ ਨੂੰ ਸਟੇ ਟੁੱਟ ਗਿਆ ਸੀ। ਉਸ ਤੋਂ ਬਾਅਦ ਪੰਦਰਾਂ ਮਈ ਨੂੰ ਕੇਸ ਇਹ ਡਿਸਮਿਸ ਹੋ ਗਿਆ ਸੀਗਾ ਐਫ ਸੀ ਆਰ ਸਾਹਿਬ ਦਾ, ਤੇ ਹਾਈ ਮਾਣਯੋਗ ਹਾਈ ਕੋਰਟ ਨੇ ਵੀ ਇਹ ਮੇਰੇ ਪੱਖ 'ਚ ਕੀਤਾ ਹੈਗਾ। ਤੇ ਇਹ ਤਾਂ ਹੁਣ ਐਵੇਂ ਫਾਲਤੂ ਗੱਲਾਂ ਕਰਦੇ ਆ, ਰੋਕਦੇ ਆ, ਧੱਕਾ ਕਰਦੇ ਆ। ਇਹ ਅਸਲ ਦੇ ਵਿੱਚ ਇਹ ਪੈਰਲਲ ਸਟੇਟ ਹੀ ਬਣਦੇ ਆ। ਇਹ ਜਿਹੜੇ ਕਿਸਾਨ ਯੂਨੀਅਨ ਵਾਲੇ ਆ ਨਾ, ਇਹ ਆਪਦੇ ਆਪ ਨੂੰ ਪੈਰਲਲ ਸਟੇਟ ਸਮਝਦੇ ਆ। ਇਹਨਾਂ ਦਾ ਹੱਕ ਨਹੀਂ ਕੋਈ। ਜੇ ਪਹਿਲਾਂ ਸੀਗਾ ਇੱਕ ਜ਼ਮੀਨ ਨੂੰ ਇੱਕ ਨੱਕਾ ਕੱਸੀ ਦਾ ਤੇ ਇੱਕ ਰਾਹ ਦਿੱਤਾ ਸੀ ਸਰਕਾਰ ਨੇ, ਇਹਨਾਂ ਨੂੰ ਰਸਤਾ ਸਰਕਾਰੀ ਲੱਗਦਾ, ਇਹ ਆਪਦੇ ਰਸਤੇ ਥਾਣੀ ਲੰਘਣ, ਮੈਨੂੰ ਕੋਈ ਇਤਰਾਜ਼ ਨਹੀਂ। ਇੱਥੋਂ ਦੀ ਤਾਂ ਹੁਣ ਜਿਹੜਾ ਮੇਰਾ ਤਕਸੀਮ ਹੋ ਚੁੱਕੀ ਆ, ਨਿਸ਼ਾਨਦੇਹੀ ਜਿੱਦਾਂ ਹੋਈ, ਦਖਲ ਪਿਆ, ਉਹਦੇ ਮੈਂ ਆਪਦੇ ਠੱਡੇ ਲਾ ਕੇ ਤੇ ਆਪਦਾ ਕੰਮ ਪੂਰਾ ਕਰ ਲੈਣਾ।
ਇਹ ਸਨ ਜੀ ਦੂਜੀ ਧਿਰ ਤੋਂ ਕੇਵਲ ਸਿੰਘ ਆਪਣੇ ਨਾਲ, ਜਿਨ੍ਹਾਂ ਨੇ ਆਪਦਾ ਪੱਖ ਰੱਖਿਆ। ਤੁਸੀਂ ਦੇਖ ਰਹੇ ਹੋ Malwa Vision, ਹਰਮਨਪ੍ਰੀਤ ਸਿੰਘ ਦੇ ਨਾਲ।